ਸਰ, ਮੈਂ ਇੱਕ ਖਬਰ ਪੜ੍ਹੀ ਕਿ ਪ੍ਰਦੂਸ਼ਣ ਬਹੁਤ ਤੇਜ਼ੀ ਨਾਲ ਫੈਲ ਰਿਹਾ ਅਤੇ A Q I level ਵੀ ਬਹੁਤ ਤੇਜ਼ੀ ਨਾਲ ਵੱਧ ਰਿਹਾ, ਜਿਸ ਕਰਕੇ ਲੋਕਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਆ ਰਹੀਆਂ ਨੇ। ਇਹ ਪੂਰੀ ਖਬਰ ਕੀ ਹੈ?
ਦੇਖੋ, ਕਿਹਾ ਜਾਂਦਾ ਕਿ ਜਿਹੜੀ ਕੁਦਰਤ ਹੈ ਨਾ, ਉਹਦੇ ਵਿੱਚ ਸਵੇਰ ਤੇ ਸ਼ਾਮ ਇੱਕ ਸੌਗਾਤ ਹੈ, ਪਰ ਹਾਲ ਦੀ ਘੜੀ ਤਾਂ ਜ਼ਹਿਰੀਲੇ ਧੂਏ ਦੀ ਬਰਾਤ ਹੈ। ਔਰ ਕਿਹਾ ਜਾਂਦਾ ਕਿ ਕੁਦਰਤ ਇਨਸਾਨ ਨੂੰ ਠੰਡਕ ਦਿੰਦੀ ਆ, ਤੁਸੀਂ ਚਾਹੇ ਸਵੇਰੇ ਵਾਕ ਲਈ ਆਓ ਜਾਂ ਸ਼ਾਮ ਨੂੰ ਵਾਕ ਲਈ ਆਓ, ਪਰ ਹਾਲ ਦੀ ਘੜੀ ਤਾਂ ਜਿਹੜਾ ਜ਼ਹਿਰ ਆ ਉਹ ਅੰਦਰ ਜਾਂਦਾ ਤੇ ਬੰਦੇ ਨੂੰ ਨਾ ਘਬਰਾਹਟ ਜਿਹੀ ਹੁੰਦੀ ਆ, ਮਨ ਭੜਕਦਾ ਕਿ ਆਪਾਂ ਸਵੇਰੇ ਤੇ ਸ਼ਾਮ ਨੂੰ ਵਾਕ ਕਰ ਰਹੇ, ਅੱਖਾਂ 'ਚੋਂ ਪਾਣੀ ਕਿਉਂ ਨਿਕਲ ਰਿਹਾ, ਅੱਖਾਂ ਦੇ ਅੰਦਰ ਜਲਨ ਕਿਉਂ ਮਹਿਸੂਸ ਹੋ ਰਹੀ ਹੈ, ਆਹ ਛਾਤੀ ਦੀਆਂ ਸੀਟੀਆਂ ਕਿਉਂ ਵੱਜ ਰਹੀਆਂ ਜਿਵੇਂ ਮੇਰੀਆਂ ਵੱਜਦੀਆਂ ਪਈਆਂ। ਔਰ ਕੁਦਰਤ ਦੇ ਰੰਗ ਆ ਵਧੀਆ, ਪਰ ਰੰਗ 'ਚ ਭੰਗ ਪਾ ਦਿੱਤੀ ਗਈ ਹੈ ਪੋਲਿਊਸ਼ਨ ਵੱਲੋਂ, ਕਿਉਂਕਿ ਪਹਿਲਾਂ ਪਟਾਕੇ ਬਹੁਤ ਚਲਾਏ ਗਏ ਆ ਔਰ ਹੁਣ ਸੈਟੇਲਾਈਟ ਦੇ ਥਰੂ ਦੱਸਿਆ ਜਾ ਰਿਹਾ ਕਿ ਪੱਚੀ ਜਿਹੜੇ ਆ ਉਹ ਚਲਾਨ ਕੱਟੇ ਗਏ, ਕਿਉਂਕਿ ਪਰਾਲੀਆਂ ਜਿਹੜੀਆਂ ਆ ਉਹਨਾਂ ਨੂੰ ਅੱਗ ਲਾਈ ਗਈ ਹੈ। ਔਰ ਖੇਤੀਬਾੜੀ ਵਿਭਾਗ ਵਾਲਿਆਂ ਵੱਲੋਂ ਉਹਨੂੰ ਸਮਝਣਾ ਬਹੁਤ ਔਖਾ ਹੈ, ਕਿਉਂਕਿ ਕਿਹਾ ਜਾ ਰਿਹਾ ਕਿ ਜਿਹੜੇ ਸ਼ੈਤਾਨ ਨੇ ਉਹ ਪਹਿਲਾਂ ਤਾਂ ਪਰਾਲੀ ਨੂੰ ਅੱਗ ਲਾ ਦਿੰਦੇ, ਉਸ ਤੋਂ ਬਾਅਦ ਜਦੇ ਹੀ ਪਾਣੀ ਪਾ ਦਿੰਦੇ ਆ ਜਾਂ ਖੇਤ ਨੂੰ ਵਾਹ ਦਿੰਦੇ ਆ, ਜਿਹਦੇ ਕਰਕੇ ਹਵਾ ਜਿਹੜੀ ਆ ਬਹੁਤ ਪੋਲਿਊਟਡ ਹੋ ਚੁੱਕੀ ਆ। ਇੱਥੇ ਸਿਰਫ ਅਸੀਂ ਕਿਸਾਨਾਂ ਨੂੰ ਨਹੀਂ ਕਹਿਣਾ ਚਾਹੁੰਦੇ, ਦੇਖੋ ਸਾਰੇ ਕਿਸਾਨ ਨਹੀਂ ਪਰਾਲੀ ਨੂੰ ਅੱਗ ਲਾਉਂਦੇ, ਜਿਹੜੇ ਸਮਝਦਾਰ ਨੇ ਉਹ ਸਮਝਦੇ ਆ ਕਿ ਇਹਦੇ ਨਾਲ ਵਾਤਾਵਰਨ ਬਹੁਤ ਖਰਾਬ ਹੋਣਾ ਔਰ ਗੁਣਵੱਤਾ ਘਟਣੀ ਆ ਜਿਹੜੀ ਨੇਚਰ ਦੀ ਹੈ ਸਾਡੇ ਆਲੇ ਦੁਆਲੇ ਦੀ। ਪਰ ਜਿਹੜੇ ਲੋਕਾਂ ਨੂੰ ਕਾਹਲੀ ਆ, ਉਹਦੇ ਪਿੱਛੇ ਕਾਰਨ ਵੀ ਦੇਖੋ ਆਪਾਂ ਸਮਝੀਏ ਕਿ ਝੋਨੇ ਦੀ ਚੁਕਾਈ ਜਿਹੜੀ ਬਹੁਤ ਲੇਟ ਹੋਈ ਹੈ, ਝੋਨਾ ਕਈਆਂ ਦਾ ਖੜ੍ਹਿਆ ਜਿਹਦਾ ਝਾੜ ਘੱਟ ਗਿਆ, ਤਕਲੀਫ ਸਾਰੇ ਪਾਸੇ ਹੀ ਆ। ਪਰ ਹੁਣ ਆਮ ਲੋਕਾਂ ਨੂੰ ਵੀ ਤਕਲੀਫ ਹੋ ਰਹੀ ਹੈ, ਕੋਈ ਅਸਥਮਾ ਦਾ ਪੇਸ਼ੈਂਟ ਹੈ, ਬਜ਼ੁਰਗ ਹੈ, ਚਾਹੇ ਬੱਚਾ ਆ, ਜਿਹੜੀ ਛਾਤੀ ਆ ਉਹ ਕੰਜੈਸ਼ਨ ਮਹਿਸੂਸ ਕਰਦੀ ਹੈ, ਛਾਤੀ ਜਾਮ ਹੋ ਜਾਂਦੀ ਹੈ। ਤੁਸੀਂ ਸਵੇਰੇ ਮਹਿਸੂਸ ਕਰੋਗੇ ਕਿ ਤੁਸੀਂ ਰਾਤੀ ਨੂੰ ਭਾਵੇਂ ਕੁਝ ਵੀ ਬਾਹਰਲਾ ਸਨੈਕਸ ਨਹੀਂ ਖਾਧੇ, ਚਟਪਟਾ ਨਹੀਂ ਖਾਧਾ, ਸਵੇਰੇ ਤਾਂ ਵੀ ਉੱਠੋ ਗਲਾ ਘੁੱਟਿਆ ਘੁੱਟਿਆ ਮਹਿਸੂਸ ਹੋ ਰਿਹਾ। ਇਹ ਬਹੁਤ ਲੋਕਾਂ ਨੂੰ ਦਿੱਕਤ ਆ ਰਹੀ ਹੈ ਜਿਨ੍ਹਾਂ ਦਾ ਜਿਹਨਾਂ ਦੀ ਬਾਡੀ ਸੈਂਸਿਟਿਵ ਆ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਪੋਲਿਊਸ਼ਨ ਦੀ, ਦੇਖੋ ਇੱਕ ਮੋਟੀ ਚਾਦਰ ਬਣ ਗਈ ਹੈ ਪੋਲਿਊਸ਼ਨ ਦੀ, ਸਮੌਗ ਹੈ ਜਿਹੜੀ, ਉਹਦਾ ਨਾ ਗੁਬਾਰ ਜਿਹਾ ਚੜ੍ਹਿਆ ਪਿਆ ਚਾਰੇ ਪਾਸੇ ਔਰ ਲੋਕੀ ਪਰੇਸ਼ਾਨ ਬਹੁਤ ਨੇ। ਜਿਹਦੇ ਕੋਲ ਮਰਜ਼ੀ ਚਲੇ ਜਾਓ ਸ਼ਹਿਰ ਵਿੱਚ, ਅਗਲਾ ਇਹੀ ਗੱਲ ਕਰਦਾ ਵੀ ਸਵੇਰੇ ਸ਼ਾਮ ਅੱਗ ਆ ਕਿੱਥੋਂ ਰਹੀ ਹੈ, ਧੂੰਆਂ ਆ ਕਿੱਥੋਂ ਰਿਹਾ, ਲੋਕ ਪਰੇਸ਼ਾਨ ਨੇ। ਔਰ ਤੁਸੀਂ ਏ ਕਿਊ ਆਈ ਦੀ ਗੱਲ ਕੀਤੀ ਹੈ, ਮੇਰਾ ਖਿਆਲ ਦੱਸਿਆ ਜਾ ਰਿਹਾ ਕਿ ਆਪਣੇ ਏਰੀਏ ਵਿੱਚ ਪਹਿਲੀ ਵਾਰ ਹੈ ਕਿ ਚਾਰ ਸੌ ਸਤਾਰਾਂ ਤੱਕ ਗੱਲ ਪਹੁੰਚੀ ਹੈ, ਚਾਰ ਸੌ ਦੇ ਪਾਰ A Q I level ਗਿਆ। ਔਰ ਇਹ ਸ਼ੁੱਕਰਵਾਰ ਨੂੰ ਚਾਰ ਸੌ ਸਤਾਰਾਂ ਸੀ, ਸ਼ਨੀਵਾਰ ਤੇ ਐਤਵਾਰ ਨੂੰ ਘੱਟ ਕੇ ਚਾਰ ਸੌ ਇੱਕ ਹੋਇਆ, ਜਿਹੜਾ ਹੁਣ ਤਿੰਨ ਸੌ ਇਕਾਨਵੇਂ ਤੇ ਟਿਕ ਗਿਆ, ਪਰ ਹਾਲੇ ਵੀ ਇਹ ਬਹੁਤ ਜ਼ਿਆਦਾ ਆ। ਤੇ ਤੁਹਾਨੂੰ ਯਾਦ ਹੋਣਾ ਅਗਸਤ ਮਹੀਨੇ ਪੈਂਤੀ ਕੁ ਦੇ ਨੇੜੇ ਤੇੜੇ ਜਿਹੜਾ A Q I level ਸੀ, ਹੁਣ ਸਿੱਧਾ ਹੀ ਤਿੰਨ ਸੌ ਇਕਾਨਵੇਂ। ਤਾਂ ਬਹੁਤ ਪਰੇਸ਼ਾਨੀ ਹੈ, ਬਹੁਤ ਪੋਲਿਊਸ਼ਨ ਹੈ, ਡਾਕਟਰਾਂ ਦੀ ਚਾਂਦੀ ਹੈ, ਪਰ ਜਿਹੜਾ ਆਮ ਬੰਦਾ ਆ ਉਹਨੂੰ ਬਹੁਤ ਤਕਲੀਫ ਮਹਿਸੂਸ ਹੋ ਰਹੀ ਹੈ, ਦਿੱਕਤ ਮਹਿਸੂਸ ਹੋ ਰਹੀ ਹੈ। ਔਰ ਬਾਜ਼ਾਰ ਵਿੱਚ ਮੈਨੂੰ ਤਾਂ ਲੱਗਦਾ ਹੁਣ ਬਹੁਤ ਸਾਰੇ ਲੋਕ ਮੈਂ ਦੇਖੇ ਜਿਹੜੇ ਮਾਸਕ ਪਹਿਨ ਕੇ ਆਉਂਦੇ ਆ, ਕਿਉਂਕਿ ਪੋਲਿਊਸ਼ਨ ਤਾਂ ਵਹੀਕਲਸ ਤੋਂ ਵੀ ਹੈ।
ਪਟਾਕੇ ਕੀ ਹੱਲੇ ਚਲਾਉਣ ਤੋਂ ਵੀ ਨਹੀਂ ਹਟਦੇ। ਤਾਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਪਟਾਕੇ ਚਲਾਉਣਾ ਬੰਦ ਕਰੋ, ਕਿਉਂਕਿ ਇਹ ਪਟਾਕਿਆਂ ਦਾ ਪੋਲੂਸ਼ਨ ਜਿਹੜਾ ਉਦੋਂ ਆਤਿਸ਼ਬਾਜ਼ੀਆਂ ਚੀਂ ਕਰਕੇ ਚੜਾਈਆਂ ਨਾ, ਉਹ ਹੁਣ ਹੌਲੀ ਹੌਲੀ ਥੱਲੇ ਆ ਰਿਹਾ। ਉਹਨਾਂ ਦਾ ਪੋਲੂਸ਼ਨ ਜਿਹੜਾ ਪਟਾਸ਼ ਨਹੀਂ ਉਹਦੇ ਅੰਦਰ ਹੁੰਦਾ, ਉਹ ਹੁਣ ਥੱਲੇ ਆ ਰਿਹਾ। ਜਦੋਂ ਜਦੋਂ ਇਹਦਾ ਧੁੰਦ ਥੱਲੇ ਆਉਂਦੀ ਹੈ, ਉਹ ਥੱਲੇ ਨਾਲ ਦੀ ਨਾਲ ਆ ਰਿਹਾ, ਉਹ ਲੋਕਾਂ ਨੂੰ ਹੁਣ ਦਿੱਕਤ ਕਰ ਰਿਹਾ। ਤੁਸੀਂ ਆਪਣੇ ਘਰ 'ਚ ਵੀ ਮਹਿਸੂਸ ਕਰਦੇ ਹੋਵੋਗੇ, ਅੰਦਰ ਕਮਰਿਆਂ 'ਚ ਵੀ, ਲੌਬੀ 'ਚ ਨਹੀਂ, ਬੈੱਡਰੂਮਸ ਦੇ ਅੰਦਰ ਵੀ ਧੂੰਆਂ ਧੂੰਆਂ ਮਹਿਸੂਸ ਹੁੰਦਾ, ਅੱਖਾਂ 'ਚ ਜਲਨ ਮਹਿਸੂਸ ਹੋ ਰਹੀ ਹੈ, ਲੋਕਾਂ ਨੂੰ ਆਈ ਐਲਰਜੀ ਬਹੁਤ ਹੋ ਰਹੀ ਹੈ, ਚੈਸਟ ਕੰਜੈਸ਼ਨ ਦੀ ਪ੍ਰੋਬਲਮ ਬਹੁਤ ਆ ਰਹੀ ਹੈ।
ਜੀ। ਜੀ।
ਇਸ ਕਰਕੇ ਏ ਕਿਊ ਆਈ ਜਿਹੜਾ ਲੈਵਲ ਹੈ ਵੱਧ ਗਿਆ, ਇਹ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਦੇ ਰਿਹਾ। ਪਰ ਇਹ ਯਕਦਮ ਹੀ ਥੱਲੇ ਨਹੀਂ ਆਉਣਾ, ਕੰਟਰੋਲ 'ਚ ਉਦੋਂ ਆਊਗਾ ਜਦੋਂ ਅਸੀਂ ਪੋਲਿਊਸ਼ਨ ਜਿਹੜਾ ਹੁਣ ਕਰ ਰਹੇ ਹਾਂ ਉਹਦੇ 'ਤੇ ਕੰਟਰੋਲ ਕਰ ਲਈਏ। ਤਾਂ ਇਹ ਖਬਰ ਤੁਹਾਡੀ ਸੱਚ ਹੈ ਔਰ ਲੋਕਾਂ ਨੂੰ ਦਿੱਕਤ ਵਧੀ ਹੈ। ਹਾਲਾਂਕਿ ਚਾਰ ਸੌ ਸਤਾਰਾਂ ਤੋਂ ਘਟਿਆ ਆ ਲੈਵਲ, ਲੇਕਿਨ ਚਾਰ ਸੌ ਸਤਾਰਾਂ ਬਹੁਤ ਜ਼ਿਆਦਾ ਹੈ, ਤਿੰਨ ਸੌ ਇਕਾਨਵੇਂ ਵੀ ਬਹੁਤ ਜ਼ਿਆਦਾ ਹੈ।
ਜੀ।
ਔਰ ਕਿੱਥੇ ਅਗਸਤ ਮਹੀਨੇ ਸਿਰਫ ਪੈਂਤੀ 'ਤੇ ਟਿਕਿਆ ਹੋਇਆ ਸੀ ਏ ਕਿਊ ਆਈ ਲੈਵਲ। ਹੁਣ ਆਪਾਂ ਖੁਦ ਸਮਝੀਏ ਕਿ ਦਸ ਗੁਣਾ ਨਾਲੋਂ ਵੀ ਜ਼ਿਆਦਾ ਵੱਧ ਗਿਆ, ਤਾਂ ਸਾਹ ਲੈਣ 'ਚ ਤਕਲੀਫ ਆ ਰਹੀ ਹੈ।
ਸਰ, ਇਹਦੇ ਨਾਲ ਦੀ ਨਾਲ ਜੇ ਗੱਲ ਕਰੀਏ ਤਾਂ ਧੁੱਪ ਦੇ ਵੀ ਅਸਾਰ ਨਜ਼ਰ ਨਹੀਂ ਆ ਰਹੇ।
ਦੇਖੋ, ਚਾਰ ਕੁ ਦਿਨ ਤਾਂ ਹੋ ਗਏ ਧੁੱਪ ਜਿਹੜੀ ਚੜ੍ਹੀ ਨਹੀਂ ਆ ਔਰ ਠੰਡ ਵੀ ਪੂਰੀ ਨਹੀਂ ਆ।
ਜੀ।
ਜੇ ਤੁਸੀਂ ਪੂਰੀਆਂ ਬਾਂਹ ਦੀ ਸ਼ਰਟ ਪਾ ਕੇ ਉਹਦੇ ਉੱਤੇ ਸਵੈਟਰ ਜਾਂ ਕੋਟੀ ਪਾ ਵੀ ਲਓ, ਜੈਕਟ ਪਾ ਲਓ, ਤਾਂ ਗਰਮੀ ਲੱਗਦੀ ਆ। ਤਾਂ ਨਾ ਤਾਂ ਪੂਰੀ ਠੰਡ ਹੋਈ ਆ, ਨਾ ਗਰਮੀ ਆ। ਜਿਹੜੇ ਅੰਦਰਲਾ ਜਾਲਦੀ ਪਈ ਨਾ ਧੂੰਆਂ, ਜ਼ਹਿਰੀਲਾ ਧੂੰਆਂ ਆ, ਇਹ ਪਰੇਸ਼ਾਨ ਕਰ ਰਿਹਾ। ਸ਼ਾਮ ਨੂੰ ਊਂ ਠੰਡ ਲੱਗਦੀ ਮੋਟਰਸਾਈਕਲ 'ਤੇ, ਕੋਈ ਵਹੀਕਲ 'ਤੇ ਜਾਵੇ, ਟੂ ਵੀਲਰ 'ਤੇ। ਜੇ ਕੋਈ ਗੱਡੀ 'ਚ ਜਾ ਰਿਹਾ, ਸ਼ੀਸ਼ੇ ਬੰਦ ਕਰਕੇ ਏ ਸੀ ਚਲਾਓ ਤਾਂ ਠੰਡ ਲੱਗਦੀ ਆ, ਸ਼ੀਸ਼ੇ ਖੋਲ੍ਹੋ ਤਾਂ ਜਿਹੜਾ ਉਸ ਧੂੰਆਂ ਆ, ਜ਼ਹਿਰੀਲਾ ਧੂੰਆਂ, ਉਹ ਗੱਡੀ ਦੇ ਅੰਦਰ ਵੀ ਆਉਂਦਾ, ਤਾਂ ਬਹੁਤ ਦਿੱਕਤ ਆ ਰਹੀ ਹੈ। ਔਰ ਧੁੱਪ ਨਾ ਚੜ੍ਹਨ ਕਰਕੇ ਜਿਨ੍ਹਾਂ ਨੇ ਬੀਬੀਆਂ ਨੇ, ਭੈਣਾਂ ਨੇ ਕੱਪੜੇ ਸੁਕਾਉਣੇ ਆ, ਉਹ ਕੱਪੜੇ ਵੀ ਨਹੀਂ ਸੁੱਕਦੇ ਪਏ ਚੰਗੇ ਤਰੀਕੇ, ਉਹ ਕੱਪੜੇ ਵੀ ਸਿੱਲੇ ਸਿੱਲੇ ਹੋਏ ਪਏ ਆ। ਤਾਂ ਚਾਰੋਂ ਪਾਸਿਓਂ ਜਿਹੜੀ ਮਾਰ ਪੈ ਰਹੀ ਹੈ। ਪਰ ਬੇਨਤੀ ਸਾਡੀ ਸਾਰਿਆਂ ਨੂੰ ਇਹੀ ਹੈ ਕਿ ਨਾ ਹੁਣ ਪਟਾਕੇ ਚਲਾਓ। ਤੇ ਜਿਹੜੇ ਕਿਸਾਨ ਵੀਰ ਹੈ, ਅਸੀਂ ਇਹ ਨਹੀਂ ਕਹਿੰਦੇ ਕਿ ਸਾਰੇ ਕਿਸਾਨ ਵੀਰ ਪਰਾਲੀ ਨੂੰ ਅੱਗ ਲਾ ਲਾ ਰਹੇ ਆ, ਪਰ ਜਿਹੜੇ ਕਿਸਾਨ ਵੀਰ ਹਾਲੇ ਸੋਚ ਰਹੇ ਕਿ ਅੱਗ ਲਾ ਦਈਏ ਯਾਰ, ਛੇਤੀ ਛੇਤੀ ਕੰਮ ਨਿਬੇੜੀਏ, ਪਲੀਜ਼ ਪਰਹੇਜ਼ ਕਰੋ, ਕਿਉਂਕਿ ਇਹ ਅੱਗ ਨੇ, ਜਿਹੜਾ ਧੂੰਆਂ ਉੱਡ ਰਿਹਾ ਨੇ, ਧੂੰਏ ਨੇ ਸਾਰਿਆਂ ਨੂੰ ਪਰੇਸ਼ਾਨ ਕਰਨਾ।